ਵੀ ਅਸੀਂ ਜਿਹੜੀ ਉਹ ਪਹਿਲੀ ਕਹਾਣੀ ਤੁਸੀਂ ਕਿਤਾਬ ਦੇ ਵਿੱਚ ਲਿਖੀ ਹੈ, ਉਹ ਮੈਂ ਕਿਹਾ ਪੜ੍ਹ ਕੇ ਮੈਂ ਬਹੁਤ ਜ਼ਿਆਦਾ ਭਾਵੁਕ ਸੀ ਵੀ ਕਿੱਥੋਂ ਸ਼ਬਦ ਕੱਢੇ ਤੁਸੀਂ, ਮੈਂ ਉਹ ਵੀ ਸੁਣਨੀ ਹੈ।
ਹਾਂ ਹਾਂ। ਅੱਛਾ। ਪਰਦੇਸ ਚੱਲਾ ਸੀਗਾ USA ਵਾਸਤੇ, ਅਮਰੀਕਾ ਵਾਸਤੇ ਉਸਨੇ Donkey ਲਗਾਈ, ਉਹਨੇ ਪੰਜਾਬ ਤੋਂ ਬਾਹਰ ਆਉਣ ਵਾਸਤੇ ਆਇਆ ਸੀਗਾ ਤੇ ਰਸਤੇ 'ਚ ਮੈਂ ਵਿਛੜ ਗਿਆ ਆਪਣੇ ਕਾਫਲੇ ਨਾਲੋਂ ਤੇ ਮੈਨੂੰ ਇਦਾਂ ਕਰਕੇ ਮੈਂ ਕਾਫੀ ਦਿਨ ਜੰਗਲ 'ਚ ਘੁੰਮਣ ਤੋਂ ਬਾਅਦ ਅੱਜ ਮੈਨੂੰ ਸੱਪ ਲੜ ਕੇ ਤੇ ਮੇਰੀ ਅੱਜ ਡੈਥ ਹੋਣ ਵਾਲੀ ਹੈ ਤੇ ਮੈਂ ਆਖਰੀ ਅੰਤ ਵੇਲੇ ਕੁਝ ਲਫ਼ਜ਼ ਆਪਣੀ ਮਾਂ ਨੂੰ ਸੁਨੇਹਾ ਲਿਖਦਾ ਪਿਆ ਉੱਥੋਂ। ਉਹ ਬੱਚੇ ਨੇ ਸੁਨੇਹਾ ਲਿਖਿਆ ਕਿ ਮਾਂ, ਮੈਂ ਤੇਰੇ ਦੁੱਧ ਦਾ ਕਰਜ਼ ਉਤਾਰ ਨਹੀਂ ਸਕਿਆ। ਮੈਨੂੰ ਆਖਣ ਲੱਗਾ ਕਿ ਮੈਨੂੰ ਉਹ ਪਿੰਜਰ ਆਖਦਾ ਪਿਆ, ਉਹ ਨੌਜਵਾਨ ਦਾ ਪਿੰਜਰ ਨੇ ਮਿੱਟੀ, ਕਹਿੰਦਾ ਯਾਰ ਮੇਰੀ ਮਿੱਟੀ ਲੈ ਜਾ ਮੇਰੇ ਪਿੰਜਰ ਦੇ ਥੱਲਿਓਂ ਕਿ ਮੇਰੀ ਮਾਂ ਤੱਕ ਪਹੁੰਚਾ ਦੀ ਇਹ ਮਿੱਟੀ, ਮੇਰੀ ਧਰਤੀ ਮਾਂ ਤੱਕ ਤੇ ਮੇਰੀ ਮਾਂ ਤੱਕ, ਕਿ ਮੈਂ ਤੇ ਉਹ ਮੇਰੀ ਮਾਂ ਇਸ ਮਿੱਟੀ ਨੂੰ ਮੱਥੇ ਨਾਲ ਲਾ ਕੇ ਸ਼ਾਇਦ ਉਹ ਮੈਨੂੰ ਮੇਰਾ ਇਸ ਮਿੱਟੀ ਵਿੱਚ ਮਿਲੇ ਦਾ ਮਹਿਸੂਸ ਕਰ ਸਕੇ ਮੇਰੀ ਮਾਂ।
ਜੀ।
ਜੇ ਸਾਡੇ ਪਿੰਡ ਖਾਲੀ ਹੋ ਗਏ, ਜੇ ਸਾਡਾ ਮਤਲਬ ਕਿ ਸਾਡੇ ਘਰ ਖਾਲੀ ਹੋ ਗਏ, ਪਿੰਡ ਖਾਲੀ ਹੋ ਗਏ, ਉਹਨਾਂ ਵਿੱਚ ਜਿਹੜੀ ਤੁਸੀਂ ਇਹ ਰਾਮੂ ਵਾਲੀ ਕਹਾਣੀ ਹੈ, ਉਹ ਕਹਾਣੀ ਅਸਲ 'ਚ ਵਿਚਰਨ ਲੱਗ ਪੈਣੀ ਹੈ।
ਬਿਲਕੁਲ ਕਹਾਣੀ ਉਹ ਰਹੇਗੀ ਵੀ ਮਾਲਕ ਰਾਮੂ ਤੋਂ ਰਾਮ ਸਿੰਘ ਬਣ ਗਏ ਤੇ ਜਿਹੜੇ ਇੰਗਲੈਂਡ ਜਾ ਕੇ ਵੱਸਦਾ ਹੈਗਾ ਸੰਦੀਪ ਸਿੰਘ, ਉਹਨੂੰ ਵਾਪਸ ਆਪਣੇ ਪ੍ਰਦੇਸ਼ ਪੰਜਾਬ ਵਿੱਚ ਆ ਕੇ ਨੌਕਰੀ ਉਸੇ ਰਾਮੂ ਕੋਲ ਕਰਨੀ ਪੈਣੀ ਹੈ।
ਰਾਮੂ ਤੋਂ ਰਾਮ ਸਿੰਘ ਬਣਨ ਲੱਗ ਪੈਣੀ ਹੈ। ਹਾਂ, ਉਸੇ ਰਾਮੂ ਕੋਲ ਕਰਨੀ ਪੈਣੀ ਹੈ। ਇਹ ਹਕੀਕਤ ਹੈ।
ਇੰਨਾ ਸਮਾਂ ਮੈਨੇਜ ਕਿਵੇਂ ਕਰਦੇ ਹੋ ਤੁਸੀਂ? ਰੇਡੀਓ ਨੂੰ ਟਾਈਮ ਦੇਣਾ, ਪਰਿਵਾਰ ਨੂੰ ਵੀ ਤੁਸੀਂ ਕਹਿ ਰਹੇ ਹੋ ਵੀ ਮੇਰੇ ਅੱਗੇ ਦੱਸਿਆ ਸੀ ਵੀ ਮੈਂ ਬੱਚਿਆਂ ਦੀ ਇੱਕ ਸੇਵਾ ਕਰਨੀ ਹੈਗੀ ਹੈ ਤੇ ਲਿਖਣ ਦਾ ਵੀ, ਇਹ ਮੈਨੇਜ ਕਿਵੇਂ ਕਰਦੇ ਹੋ?
ਹਾਂ, ਮੈਂ ਕਈ ਵਾਰੀ ਵੇਖਦਾ ਹੁੰਦਾ, ਇਹ ਲਿਖਣਾ ਬੰਦੇ ਦੇ ਵੱਸ ਦਾ ਨਹੀਂ ਹੈ।
ਜੀ।
ਲਿਖਣਾ ਕੁਦਰਤ ਦਿੰਦੀ ਹੈ, ਕੁਦਰਤ ਬਖਸ਼ਦੀ ਹੈ ਲਿਖਣਾ।
ਤੁਸੀਂ ਦੇਖ ਰਹੇ ਹੋ Punjabi lok channel, ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ, ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਹੈ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ, ਗੁਰੂ ਕੇ ਕੀਰਤਨੀਏ, ਰੇਡੀਓ ਸਪਾਈਸ ਦੇ ਵਿੱਚ ਪ੍ਰੈਜ਼ੈਂਟਰ, ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਸਫ਼ਰ ਹੋਰ ਆਰੰਭ ਕੀਤਾ, ਉਹਦੀ ਬਾਬਤ ਆਪਾਂ ਗੱਲਬਾਤ ਕਰਦੇ ਹਾਂ ਤੇ ਨਾਲ ਦਵਾਂਗੇ ਵਧਾਈਆਂ ਵੀ, ਇਹਨਾਂ ਨੇ ਕਲਮ ਵੀ ਚੁੱਕੀ ਹੈ, ਉਸ ਸੰਬੰਧ ਵੀ ਸਾਰੀ ਗੱਲਬਾਤ ਕਰਦੇ ਹਾਂ। ਮੇਰੀ ਮੁਰਾਦ ਹੈ ਜੀ ਸਰਦਾਰ Kulwant ਸਿੰਘ ਜੀ Khairabadi. ਪਹਿਲੇ ਕਰੀਏ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਵੀਰ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ। ਤੁਹਾਡੀ ਮੈਂ ਪੁਸਤਕ ਮੇਰੇ ਹੱਥ ਲੱਗੀ, ਮੈਂ ਹਜੇ ਸਿਰਫ ਇੱਕ ਪਹਿਲੀ ਕਹਾਣੀ ਪੜ੍ਹੀ ਹੈ, ਹਜੇ ਮੇਰੇ ਕੋਲ 4 ਕਹਾਣੀਆਂ ਰਹਿੰਦੀਆਂ ਨੇ। ਮੇਰੇ ਦਿਲ ਕੀਤਾ ਵੀ ਗੱਲਬਾਤ ਜ਼ਰੂਰ ਕੀਤੀ ਜਾਵੇ। ਤੁਹਾਡੀ ਕਲਮ ਪਹਿਲੇ ਤਾਂ ਸੁਣਦੇ ਸੀ ਤੁਸੀਂ ਇਕੱਲੇ ਗੁਰੂ ਕੇ ਕੀਰਤਨੀ ਹੋ, ਫਿਰ ਤੁਸੀਂ ਪ੍ਰੈਜ਼ੈਂਟਰ, ਰੇਡੀਓ ਪ੍ਰੈਜ਼ੈਂਟਰ ਬਣੇ ਤੇ ਹੁਣ ਕਲਮ ਵੀ ਚੱਕੀ ਹੈ। ਇਹਦੇ ਬਾਰੇ ਦੱਸੋ ਵੀ ਤੁਹਾਡਾ ਸਫ਼ਰ ਕਿੱਥੋਂ ਆਰੰਭ ਹੁੰਦਾ ਜੀ?
ਵੀਰ ਜੀ ਹਰਪਾਲ ਸਿੰਘ ਜੀ, ਮੈਂ ਅਸਲ 'ਚ ਜਦੋਂ ਨਿਊਜ਼ੀਲੈਂਡ ਆਇਆ ਸੀ ਨਾ, ਉਸ ਤੋਂ ਪਹਿਲਾਂ ਹੀ ਮੈਨੂੰ ਮੇਰੇ ਪਿਤਾ ਜੀ ਤੋਂ ਹੀ ਥੋੜ੍ਹੀ ਜਿਹੀ ਚੇਟਕ ਲੱਗ ਗਈ ਸੀ। ਇੱਕ ਤਾਂ ਲਿਖਣ ਦੀ ਚੇਟਕ ਬਚਪਨ ਤੋਂ ਸੀਗੀ, ਔਰ ਜਿਉਂ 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 ਵੱਡਾ ਹੋਇਆ ਤੇ ਫਿਰ ਲਿਖਣ ਦੇ ਨਾਲ ਨਾਲ ਕੀਰਤਨ ਵਾਸਤੇ ਵੀ ਪਿਤਾ ਜੀ ਕੀਰਤਨ ਕਰਦੇ ਸੀ, ਢਾਡੀ ਸੀਗੇ, ਤੇ ਉਹਨਾਂ ਤੋਂ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਸਿੱਖਦਾ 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 ਕੀਰਤਨ ਵਾਲੇ ਪਾਸੇ ਵੀ ਆ ਗਿਆ।
ਜੀ
ਔਰ ਨਿਊਜ਼ੀਲੈਂਡ ਆ ਕੇ ਮੈਂ 95 'ਚ ਨਿਊਜ਼ੀਲੈਂਡ ਆ ਗਿਆ ਸੀਗਾ।
ਜੀ।
ਔਰ ਨਿਊਜ਼ੀਲੈਂਡ ਆ ਕੇ ਫਿਰ ਮੈਨੂੰ ਇੱਥੇ ਇੱਕ ਬਹੁਤ ਸਭ ਤੋਂ ਨੰਬਰ 1 ਰੇਡੀਓ, ਹਿੰਦੀ ਰੇਡੀਓ ਸੀਗਾ,
ਜੀ।
ਉਹਦੇ ਤੇ ਜ਼ਿਆਦਾ ਹੀ ਹਿੰਦੀ 'ਚ ਪ੍ਰੋਗਰਾਮ ਚੱਲਦੇ ਸੀ। ਉਹਦੇ 'ਚ ਇੱਕ ਗੁਰਬਾਣੀ ਪ੍ਰੋਗਰਾਮ ਕਰਿਆ ਕਰਦਾ ਸੀ ਮੈਂ ਹਰ ਸ਼ਨੀਵਾਰ ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ।
ਜੀ।
ਉਹ ਪ੍ਰੋਗਰਾਮ ਦੀ ਸੇਵਾ ਮੈਨੂੰ ਮਿਲ ਗਈ ਔਰ ਮੈਂ ਲਗਾਤਾਰ ਉਸ ਪ੍ਰੋਗਰਾਮ ਨੂੰ 19 ਸਾਲ ਰੇਡੀਓ ਤਰਾਨਾ ਤੋਂ ਸੰਗਤ ਦੇ ਰੂਬਰੂ ਲੈ ਕੇ ਜਾਣ ਦਾ ਮੈਨੂੰ ਸੇਵਾ ਮਿਲੀ।
ਵਾਹ, ਕਿਆ ਬਾਤ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਉਹ ਪ੍ਰੋਗਰਾਮ ਬੰਦ ਹੋ ਗਿਆ। ਫਿਰ ਉਸ ਤੋਂ ਬਾਅਦ ਰੇਡੀਓ ਸਪਾਈਸ ਦੇ ਉੱਤੋਂ ਫਿਰ ਮੈਨੂੰ ਲਗਭਗ ਕੋਈ 3 ਸਾਲ ਹੋ ਗਏ ਨੇ ਇਹਨਾਂ ਦੇ ਨਾਲ ਹੁਣ ਜਿਹੜਾ ਪ੍ਰੋਗਰਾਮ ਹੈ ਉੱਥੋਂ ਗੁਰਬਾਣੀ ਪ੍ਰੋਗਰਾਮ ਲੈ ਕੇ ਆਉਣਾ। ਔਰ ਇਹ ਮੇਰਾ ਨਿਊਜ਼ੀਲੈਂਡ ਦਾ ਜਿਹੜਾ ਰੇਡੀਓ ਦਾ ਸਫ਼ਰ ਹੈ, ਕਾਫੀ ਲੰਮਾ ਸਫ਼ਰ ਹੈ। ਕਾਫੀ ਸੰਗਤ ਨਾਲ ਜਿਹੜਾ ਪਿਆਰ, ਜਿਹੜੇ ਸਾਡੇ ਸਰੋਤੇ ਨੇ ਨਿਊਜ਼ੀਲੈਂਡ ਦੇ, ਉਹ ਬਹੁਤ ਚੰਗੀ ਤਰ੍ਹਾਂ ਮੇਰੀ, ਜਿਹੜੇ ਬਜ਼ੁਰਗ ਨੇ, ਜਿਹੜੇ ਬੱਚੇ ਨੇ ਉਹ ਤਾਂ ਰੇਡੀਓ ਘੱਟ ਸੁਣਦੇ ਨੇ, ਜਿਹੜੇ ਬਜ਼ੁਰਗ ਹੈ ਉਹਨਾਂ ਦੇ ਤੇ ਕੰਨਾਂ 'ਚ ਮੇਰੀ ਆਵਾਜ਼ ਬਹੁਤ ਦੇਰ ਦੀ ਗੂੰਜਦੀ ਹੈ।
ਜੀ ਜੀ। ਅੱਛਾ, ਇਹ ਹੁਣ ਜਿਹੜੀ ਕਿਤਾਬ ਲਿਖੀ ਹੈ, ਪਹਿਲੇ ਤੁਸੀਂ ਕਿਹਾ ਵੀ ਲਿਖਣ ਦੀ ਚੇਟਕ ਤੁਹਾਨੂੰ ਸ਼ੁਰੂ ਦੇ ਵਿੱਚ ਸੀ, ਲਿਖਦੇ ਤੁਸੀਂ ਕਵਿਤਾਵਾਂ ਵਗੈਰਾ ਸੀ ਕਿ ਜਾਂ ਕਹਾਣੀਆਂ ਵਗੈਰਾ ਵੀ ਲਿਖਦੇ ਸੀ?
ਨਹੀਂ, ਬਿਲਕੁਲ, ਮੈਂ ਸ਼ੁਰੂ 'ਚ ਅਸਲ 'ਚ ਬਚਪਨ 'ਚ ਮੇਰੇ ਪਿਤਾ ਜੀ ਦੀ ਨਾ ਮਿੱਤਰਤਾ ਹੀ ਬਹੁਤ ਸੀ, ਗੂੜ੍ਹੀ ਗਲਵੱਕੜੀ, ਇੱਕ ਨਿੱਘੀ ਗਲਵੱਕੜੀ ਵਾਲੀ ਦੋਸਤੀ ਸੀ। ਚਰਨ ਸਿੰਘ ਸਫਰੀ ਸਾਡੀ ਸਿੱਖ ਕੌਮ ਦੇ ਬਹੁਤ ਵੱਡੇ ਨਾਮ ਕਵੀ ਹੋਏ ਨੇ, ਸਰਦਾਰ ਚਰਨ ਸਿੰਘ ਸਫਰੀ ਸੁਰਗਵਾਸੀ, ਮੇਰੇ ਦਾਦਾ ਗੁਰੂ ਨੇ ਉਹ।
ਜੀ। ਵਾਹਿਗੁਰੂ।
ਤੇ ਉਹਨਾਂ ਨੇ ਅਸਲ 'ਚ ਜਦੋਂ ਮੈਂ ਉਹਨਾਂ ਦੇ ਕੋਲ ਜਾਂਦਾ ਹੁੰਦਾ ਸੀ ਤੇ ਫਿਰ ਉਹਨਾਂ ਨੇ ਕਿਹਾ, ਕਹਿੰਦੇ ਪੁੱਤ ਮੈਂ ਹੁਣ ਬਜ਼ੁਰਗ ਹੋ ਗਿਆ, ਮੇਰੇ ਤੋਂ ਬਾਅਦ ਮੇਰਾ ਅੱਗੇ ਉਹਨਾਂ ਦਾ ਸ਼ਾਗਿਰਦ ਸੀਗੇ ਸਰਦਾਰ ਆਪਣਾ ਸੁਖਜੀਤ ਝਾਂਸਾਂ ਵਾਲੇ ਕਰਕੇ, ਝਾਂਸ ਪਿੰਡ ਤੋਂ ਟਾਂਡੇ ਦੇ ਲਾਗਿਓਂ, ਤੇ ਉਹਨਾਂ ਨੇ ਮੈਨੂੰ ਸ਼ਾਗਿਰਦ ਉਹਨਾਂ ਦਾ ਪਾਤਾ।
ਜੀ
ਮੈਂ ਉਹਨਾਂ ਕੋਲੋਂ ਵੀ ਬਹੁਤ ਪਿਆਰ ਲਿਆ, ਉਹਨਾਂ ਕੋਲੋਂ ਵੀ ਸਿੱਖਿਆ, ਫਿਰ ਸਫਰੀ ਸਾਹਿਬ ਕੋਲੋਂ ਵੀ ਜਿਹੜਾ ਮੈਨੂੰ ਸਿੱਖਣ ਦਾ ਜਿਹੜਾ ਮੌਕਾ ਮਿਲਦਾ ਰਿਹਾ, ਬਹੁਤ ਪਿਆਰ ਮਿਲਿਆ। ਮੈਂ ਸ਼ੁਰੂ ਤੋਂ ਕਵਿਤਾ, ਗੀਤ ਵਗੈਰਾ ਜਿਹੜੇ ਸੀ ਉਹ ਲਿਖਣ ਦਾ ਇੱਕ ਸ਼ੌਂਕ ਸੀਗਾ, ਕਵਿਤਾਵਾਂ ਲਿਖ ਦਿੱਤੀਆਂ। ਇੱਥੇ ਨਿਊਜ਼ੀਲੈਂਡ 'ਚ ਵੀ ਆ ਕੇ ਕੂਕ ਪੰਜਾਬੀ ਪੇਪਰ ਆ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਬਹੁਤ ਲਿਖ ਕੇ ਕੁਛ ਜਿਹੜਾ ਹੀ ਆਪਣੀ ਹਾਜ਼ਰੀ ਲਵਾਉਂਦਾ ਰਿਹਾ ਮੈਂ।
ਜੀ।
ਫਿਰ ਕੋਈ ਚੰਦ ਸ਼ਬਦ ਸਾਡੀ ਜਿਹੜੇ ਦਰਸ਼ਕ ਨੇ ਉਹਨਾਂ ਦੇ ਰੂਬਰੂ ਵੀ ਹੋ ਜਾਏ, ਜਿਹੜੇ ਤੁਹਾਡੇ ਸਭ ਤੋਂ ਵੱਧ ਦਿਲ ਦੇ ਨੇੜੇ ਨੇ।
ਬਹੁਤ ਸਾਰੀਆਂ ਕਵਿਤਾਵਾਂ ਜਿਹੜੀਆਂ ਨੇ ਮੇਰੇ ਬਹੁਤ ਮੇਰੀਆਂ ਪਿਆਰੀਆਂ ਮੈਨੂੰ ਲੱਗਦੀਆਂ ਨੇ, ਪਰ ਮੈਂ ਹੁਣ ਉਮਰ ਦੇ ਹਿਸਾਬ ਨਾਲ ਤੇ ਮੈਂ ਇਹੀ ਕਹਾਂਗਾ, ਸਭ ਛੱਡ ਕਹਿੰਦੇ ਲਿਖਣ ਨੂੰ ਤੱਕ ਉਮਰ ਆਪਣੀ ਤੂੰ ਜਰਾ। ਸਭ ਛੱਡ ਕਹਿੰਦੇ ਲਿਖਣ ਨੂੰ, ਚਿੱਟੀ ਦਾੜ੍ਹੀ ਹੋ ਗਈ ਹੁਣ, ਕਹਿੰਦੇ ਕੀ ਲਿਖਣਾ, ਕਹਿੰਦੇ ਛੱਡ ਪਰੇ, ਕਹਿੰਦਾ ਸਭ ਛੱਡ ਕਹਿੰਦੇ ਲਿਖਣ ਨੂੰ ਤੱਕ ਉਮਰ ਆਪਣੀ ਤੂੰ ਜਰਾ, ਪਾਰੇ ਕਹਿੰਦਾ ਲਾਵੇ ਵਾਂਗੂ ਫੁੱਟ ਰਹੇ ਲਫ਼ਜ਼ਾਂ ਦਾ ਦੱਸੋ ਕੀ ਕਰਾਂ। ਲਫ਼ਜ਼ ਜਿਹੜੇ ਉਹ ਤਾਂ ਨਿਕਲਦੇ ਨੇ, ਜਿਹੜਾ ਕਲਾਕਾਰ ਬੰਦਾ ਹੈ ਨਾ ਉਹਦੇ ਅੰਦਰ ਇਹ ਵੇਗ ਹੁੰਦਾ ਹੈ, ਇਹ ਨਾ ਕਲਾਕਾਰ ਇਹ ਅੰਦਰੋਂ ਨਾ ਉੱਠਦੇ ਨੇ, ਅੰਦਰੋਂ ਲਫ਼ਜ਼ ਉਹ ਨਿਕਲਦੇ ਨੇ, ਉਹ ਕੋਈ ਨਾ ਕੋਈ ਰੂਪ ਲੈ ਲੈਂਦੇ ਆ।
ਵਾਹ
ਮੈਂ ਕਵਿਤਾਵਾਂ ਲਿਖਣੀਆਂ ਬੰਦ ਮਤਲਬ ਕਿ ਘੱਟ ਕੀਤੀਆਂ ਤੇ ਆਹ ਕਵਿਤਾ ਕਹਾਣੀਆਂ ਵਾਲਾ ਜਿਹੜਾ ਆ ਇਹ ਪੋਰਸ਼ਨ ਜਿਹੜਾ ਆ ਅੰਦਰੋਂ ਇਹਨੇ ਉਬਾਲਾ ਮਾਰਿਆ ਤੇ ਅੰਦਰੋਂ ਹੁਣ ਕਹਾਣੀਆਂ ਲਿਖਣੀਆਂ ਸ਼ੁਰੂ ਕਰਤੀਆਂ।
ਜੀ।
ਤੇ ਕਵਿਤਾ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਜਿਹੜੀਆਂ ਮੈਂ ਲਿਖੀਆਂ ਨੇ, ਜਿਨ੍ਹਾਂ ਵਿੱਚ ਦੱਸੀ ਸਰਹੰਦ ਦੀ ਏ ਕੰਧੇ, ਕੀ ਸੀ ਤੇਰੇ ਉੱਤੇ ਬੀਤੀ, ਰਤ ਨਿੱਕੇ ਨਿੱਕੇ ਬਾਲਾਂ ਦੀ ਤੂੰ ਜਦੋਂ ਸੀਗੀ ਪੀਤੀ, ਹੋਇਆ ਕਾਲਜੇ 'ਚ ਦੱਸ ਤੇਰੇ ਕਿਉਂ ਨਾ ਛੇਕ ਨੀ, ਮੌਤ ਚੰਨ ਜਿਹੇ ਬਾਲਾਂ ਦੀ ਹਾਏ ਅੱਖੀਂ ਦੇਖਣੀ, ਮੌਤ ਚੰਨ ਜਿਹੇ ਬਾਲਾਂ ਦੀ ਨਾ ਅੱਖੀਂ ਦੇਖਣੀ। ਫਿਰ ਕੰਧ ਅੱਗਿਓਂ ਜਵਾਬ ਦਿੰਦੀ ਏ, ਕਹਿੰਦੀ ਛੂਹੇ ਨਿੱਕੇ ਨਿੱਕੇ ਪੈਰ ਲੱਗੇ ਭਾਗ ਮੇਰੇ ਜਾਗੇ, ਛੂਹੇ ਨਿੱਕੇ ਨਿੱਕੇ ਪੈਰ ਲੱਗੇ ਭਾਗ ਮੇਰੇ ਜਾਗੇ, ਖੜੇ ਜ਼ਾਲਮ ਵੀ ਤੱਕਦੇ ਸੀ ਸਿੰਘਾ ਮੈਨੂੰ ਲਾਗੇ।
ਜੀ।
ਇਹਦਾ ਕੁਛ ਕਵਿਤਾ ਜਿਹੜੀਆਂ ਹੁਣ ਵਿਸਰ ਜਾਂਦੀਆਂ ਨੇ ਕਈ ਵਾਰੀ, ਪਰ ਕਈ ਕਵਿਤਾ ਜਿਹੜੀਆਂ ਨੇ ਉਹ ਅੰਦਰ ਬੈਠੀਆਂ ਹੁੰਦੀਆਂ ਨੇ, ਉਹ ਕਈ ਵਾਰੀ ਉਹ ਜਾਂਦੀਆਂ ਨਹੀਂ ਹੈਗੀਆਂ। ਤੇ ਕਵਿਤਾ ਦਾ ਹਾਂਜੀ।
ਖੈਰਾਬਾਦੀ ਸਾਹਿਬ, ਇਹ ਦੱਸੋ ਵੀ ਤੁਸੀਂ ਕਵਿਤਾਵਾਂ ਵੀ ਲਿਖਦੇ ਰਹੇ ਹੋ, ਸਟੇਜਾਂ ਤੇ ਬੋਲਦੇ, ਰੇਡੀਓ ਤੇ ਵੀ ਤੁਸੀਂ ਸੁਣਾਉਂਦੇ ਰਹੇ ਹੋਣੇ ਲਾਜ਼ਮੀ।
ਹਾਂ, ਛੋਟਾ ਮੋਟਾ ਕਰ ਲੈਂਦਾ ਸੀ। ਇੰਡੀਆ ਵੀ ਕਈ ਵਾਰੀ ਕਵੀ ਦਰਬਾਰ 'ਚ ਜਾ ਕੇ ਕੁਛ ਨਾ ਕੁਛ ਬੋਲਣ ਦਾ ਮੌਕਾ ਮਿਲਦਾ ਰਿਹਾ।
ਹਾਂਜੀ। ਫਿਰ ਕੋਈ ਕਵਿਤਾਵਾਂ ਦੀ ਕਿਤਾਬ ਵਗੈਰਾ ਛਾਪਣ ਦੀ ਕੋਈ ਕੀਤੀ ਕਿ ਨਹੀਂ ਕੋਸ਼ਿਸ਼?
ਤਾਂ ਇਹ ਜਲਦੀ ਹੁਣ ਅਗਲੀ ਕਹਾਣੀਆਂ ਦੀ ਜਿਹੜੀ ਬੁੱਕ ਹੈ ਉਹ ਸ਼ੁਰੂ ਹੋ ਗਈ ਹੈ, ਲਿਖਣ ਵਾਸਤੇ ਤਿਆਰੀ ਚੱਲ ਰਹੀ ਹੈ। ਔਰ ਉਸ ਤੋਂ ਬਾਅਦ ਅਸੀਂ ਇੱਕ ਕਵਿਤਾਵਾਂ ਦੀ ਜਿਹੜੀ ਬੁੱਕ ਹੈ ਉਹ ਵੀ ਜਲਦੀ ਲੈ ਕੇ ਆਵਾਂਗੇ।
ਇੰਨਾ ਸਮਾਂ ਮੈਨੇਜ ਕਿਵੇਂ ਕਰਦੇ ਹੋ ਤੁਸੀਂ? ਰੇਡੀਓ ਨੂੰ ਟਾਈਮ ਦੇਣਾ, ਪਰਿਵਾਰ ਨੂੰ ਵੀ ਤੁਸੀਂ ਕਹਿ ਰਹੇ ਹੋ ਵੀ ਮੇਰੇ ਅੱਗੇ ਦੱਸਿਆ ਸੀ ਵੀ ਮੈਂ ਬੱਚਿਆਂ ਦੀ ਇੱਕ ਸੇਵਾ ਕਰਨੀ ਹੈਗੀ ਹੈ, ਤੇ ਲਿਖਣ ਦਾ ਵੀ, ਇਹ ਮੈਨੇਜ ਕਿਵੇਂ ਕਰਦੇ ਹੋ?
ਹਾਂ, ਮੈਨੇਜ ਬਸ ਕੁਦਰਤ ਕਰਵਾ ਲੈਂਦੀ ਹੈ ਵੀਰ ਜੀ, ਕੁਦਰਤ ਕਰਵਾ ਲੈਂਦੀ ਹੈ, ਕੁਦਰਤ ਲਿਖਵਾ ਲੈਂਦੀ ਹੈ।
ਜੀ
ਨਹੀਂ ਤਾਂ ਟਾਈਮ ਤਾਂ ਜਿਵੇਂ ਹੁਣ ਬਾਹਰ ਪਰਦੇਸਾਂ ਵਿੱਚ ਬੈਠੇ ਆ ਤੇ ਇੱਥੇ ਦਾ ਰੋਟੀ ਪਾਣੀ ਦਾ ਹੀ ਮਸਲਾ ਬੜਾ ਪਿਆ ਰਹਿੰਦਾ ਤੇ ਭੱਜ ਦੌੜ ਲੱਗੀ ਰਹਿੰਦੀ ਹੈ। ਪਰ ਜਿਉਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਲਿਖਵਾਉਣਾ ਹੁੰਦਾ, ਮੈਂ ਕਈ ਵਾਰੀ ਵੇਖਦਾ ਹੁੰਦਾ, ਇਹ ਲਿਖਣਾ ਬੰਦੇ ਦੇ ਵੱਸ ਦਾ ਨਹੀਂ ਹੈ।
ਜੀ।
ਲਿਖਣਾ ਕੁਦਰਤ ਦਿੰਦੀ ਹੈ, ਕੁਦਰਤ ਬਖਸ਼ਦੀ ਹੈ ਲਿਖਣਾ। ਲਿਖਣ ਵਾਸਤੇ ਕੁਦਰਤ ਦਾ ਸਾਥ ਚਾਹੀਦਾ। ਕੁਦਰਤ ਜਿੰਨੀ ਦੇਰ ਨਹੀਂ ਲਿਖਾਉਂਦੀ, ਓਨੀ ਦੇਰ ਬੰਦਾ ਨਹੀਂ ਲਿਖ ਸਕਦਾ। ਮੈਂ ਕਾਫੀ ਦਿਨਾਂ ਤੋਂ ਮੇਰੇ ਮਨ 'ਚ ਸੋਚਣ ਡਿਆ ਸੀਗਾ, ਇੱਕ ਮੈਂ ਚਾਰ ਕਹਾਣੀਆਂ ਜਿਹੜੀਆਂ ਸੀ ਉਹ ਮੈਂ ਵੀਰ ਕਾਜਲ ਜੀ ਹੈਗੇ, ਇੰਦਰਜੀਤ ਕਾਜਲ ਜੀ, ਜਿਹੜੇ ਮੇਰੀ ਬੁੱਕਾਂ ਦਾ, ਇਸ ਨੂੰ ਬੁੱਕ ਨੂੰ ਜਿਨ੍ਹਾਂ ਨੇ ਪਬਲਿਸ਼ ਕੀਤਾ ਤੇ ਉਹ ਉਹਨਾਂ ਨਾਲ ਮੇਰੀ ਗੱਲ ਹੋਈ।
ਜੀ,
ਉਹਨਾਂ ਨੂੰ ਚਾਰ ਕਹਾਣੀਆਂ ਮੈਂ ਆਲਰੇਡੀ ਦਿੱਤੀਆਂ ਸੀ ਤੇ ਕਹਾਣੀ ਮੇਰੇ ਜਦੋਂ ਜਿੰਨੀ ਦੇਰ ਤੱਕ ਕੁਦਰਤ ਤੁਹਾਡੇ ਅੰਦਰ ਪੈਦਾ ਨਹੀਂ ਕਰਦੀ, ਆਉਂਦੀ ਨਹੀਂ, ਉਨੀ ਦੇਰ ਨਹੀਂ ਲਿਖ ਸਕਦਾ।
ਬਿਲਕੁਲ
ਤੇ ਅੱਜ ਸਵੇਰੇ ਹੀ ਮੈਂ ਉੱਠਿਆ ਤੇ ਮੇਰੇ ਇੱਕ ਦਿਮਾਗ ਦੇ ਅੰਦਰ ਨਾ ਇੱਕ ਕਹਾਣੀ ਪੈਦਾ ਹੋ ਗਈ, ਜਨਮ ਲੈ ਲਿਆ ਉਸਨੇ, ਜਨਮ ਲੈ ਲਿਆ।
ਜੀ
ਤੇ ਮੈਨੂੰ ਜਿੰਨੀ ਫਿਰ ਉਹ ਜਿਹੜੇ ਪਾਤਰ ਨੇ, ਜਦੋਂ ਕਹਾਣੀ ਜਨਮ ਲੈ ਲੈਂਦੀ ਹੈ ਨਾ, ਫਿਰ ਲਿਖਣ ਤੋਂ ਬਿਨਾਂ ਰਹਿ ਨਹੀਂ ਸਕਦਾ, ਲਿਖਣੀ ਪੈਂਦੀ ਉਹ।
ਜੀ। ਫਿਰ ਪੂਰੀ ਕਰ ਦਿੱਤੀ ਜੀ?
ਉਹ ਨਹੀਂ ਤੰਗ, ਉਹ ਤੰਗ ਕਰਦੀ ਫਿਰ, ਨਹੀਂ ਤਾਂ ਉਹ ਲਿਖ ਦਿੱਤੀ ਅੱਜ।
ਅੱਛਾ ਜੀ,
ਉਹ ਲਿਖ ਦਿੱਤੀ ਉਹ ਕਹਾਣੀ ਦਾ ਮੈਂ 2 ਮਿੰਟ ਹੈਗੇ, ਮੈਂ ਤੁਹਾਨੂੰ ਮਾੜਾ ਜਿਹਾ ਉਹਦਾ ਵੇਰਵਾ ਦੱਸ।
ਬਿਲਕੁਲ ਬਿਲਕੁਲ। ਪਰ ਇਹ ਦੇਖਿਆ ਜੀ ਵੀ ਅਸੀਂ ਜਿਹੜੀ ਉਹ ਪਹਿਲੀ ਕਹਾਣੀ ਤੁਸੀਂ ਕਿਤਾਬ ਦੇ ਵਿੱਚ ਲਿਖੀ ਹੈ, ਉਹ ਮੈਂ ਕਿਹਾ ਪੜ੍ਹ ਕੇ ਮੈਂ ਬਹੁਤ ਜ਼ਿਆਦਾ ਭਾਵੁਕ ਸੀ ਵੀ ਕਿੱਥੋਂ ਸ਼ਬਦ ਕੱਢੇ ਤੁਸੀਂ, ਮੈਂ ਉਹ ਵੀ ਸੁਣਨੀ ਹੈ।
ਹਾਂ ਹਾਂ, ਅੱਛਾ ਅੱਛਾ ਅੱਛਾ, ਹਾਂ, ਉਹ ਵੀ ਦੱਸਦਾ।
ਹਾਂਜੀ, ਪਹਿਲਾਂ ਤੁਸੀਂ। ਹਾਂਜੀ
ਅਸਲ 'ਚ ਕੀ ਹੈਗਾ, ਇਹ ਨਾ ਇਹ ਕਹਾਣੀਆਂ ਤੇ ਚਲੋ ਜੋ ਸਮਾਜ ਦੇ ਅੰਦਰ ਹੁੰਦਾ ਹੈ ਉਹੀ ਕਹਾਣੀਆਂ ਹੁੰਦੀਆਂ ਨੇ।
ਜੀ
ਇਹਨਾਂ ਤੋਂ ਸਮਾਜ ਦੇ ਵਿੱਚੋਂ ਹੀ ਕਹਾਣੀਆਂ ਪੈਦਾ ਹੁੰਦੀਆਂ, ਗੀਤ ਵੀ ਸਮਾਜ ਤੋਂ ਹੀ ਪੈਦਾ ਹੁੰਦੇ, ਕਵਿਤਾ ਵੀ ਸਮਾਜ ਚੋਂ ਪੈਦਾ ਹੁੰਦੀ ਹੈ, ਕਿਉਂਕਿ ਇਹ ਜਿਹੜਾ ਲਿਖਣਾ ਆ ਜਿਹੜਾ, ਇਹ ਕੁਦਰਤ ਪੈਦਾ ਕਰਦੀ ਹੈ, ਬਟ ਇਹਦਾ ਜਿਹੜਾ ਕਰਤਾ ਆ ਉਹ ਹੋਰ ਹੈ। ਤੁਹਾਨੂੰ ਉਸ ਦੇ ਉੱਤੇ ਕੰਮ ਕਰਨਾ ਪੈਂਦਾ। ਉਹ ਕਹਾਣੀਆਂ ਆਪਣੇ ਆਪ ਅੰਦਰ ਆਉਂਦੀਆਂ, ਇੱਕ ਉਹ ਕੁਦਰਤ ਲਿਖਵਾਉਂਦੀ ਹੈ। ਤੇ ਜਿਹੜੀ ਕਹਾਣੀ ਦੀ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗਾ, ਇਹ ਕਹਾਣੀ ਇੱਕ ਪਰਦੇਸ ਗਏ ਬੱਚੇ ਦੀ ਹੈ।
ਜੀ ਜੀ।
ਪਰਦੇਸ ਚੱਲਾ ਸੀਗਾ USA ਵਾਸਤੇ, ਅਮਰੀਕਾ ਵਾਸਤੇ, ਉਸਨੇ Donkey ਲਗਾਈ ਉਹਨੇ।
ਜੀ।
ਇਹ ਮੈਂ ਕਹਾਣੀ ਦਾ ਪਾਤਰ ਏਦਾਂ ਹੈ ਕਿ ਮੈਂ ਅਮਰੀਕਾ ਗਿਆ ਤੇ ਉੱਥੇ ਇੱਕ ਲੜਕਾ ਸਾਨੂੰ ਸੁਣਾਈ ਉਸਨੇ ਕਿ ਉਹ ਜਦੋਂ ਆਇਆ ਉਹਨੇ ਕੀ ਵੇਖਿਆ ਰਸਤੇ ਵਿੱਚ।
ਜੀ।
ਇੱਕ ਬੱਚਾ ਕਹਿੰਦਾ ਮੈਂ ਜਦੋਂ ਆ ਰਿਹਾ ਸੀ ਤਾਂ ਮੈਂ ਥੋੜਾ ਦੂਰ ਆਪਣੇ ਕਾਫਲੇ ਤੋਂ ਥੋੜਾ ਦੂਰ ਜਦੋਂ ਬੈਠ ਗਏ ਸਾਰੇ ਤੇ ਮੈਂ ਵਾਸ਼ਰੂਮ ਕਰਨ ਵਾਸਤੇ ਗਿਆ ਤੇ ਇੱਕ ਦਰਖਤ ਦੇ ਥੱਲੇ ਕਿਸੇ ਦੇ ਮਰੇ ਹੋਏ ਦੀ ਪਿੰਜਰ ਪਿਆ ਹੋਇਆ।
ਕਹਿੰਦਾ ਜਦੋਂ ਮੈਂ ਉਹਨੂੰ ਪਿੰਜਰ ਵੇਖਿਆ ਤੇ ਕਹਿੰਦਾ ਡਰ ਤਾਂ ਹੁਣ ਖੋਪੜੀ ਚੋਂ ਨਿਕਲ ਗਿਆ ਸੀ, ਤੇ ਕਹਿੰਦਾ ਮੈਂ ਲਾਗੇ ਜਾ ਕੇ ਉਹਦਾ ਬੈਗ ਵੇਖਿਆ ਤੇ ਉਹਦੇ ਬੈਗ ਵਿੱਚੋਂ ਇੱਕ ਬੁੱਕ ਨਿਕਲੀ
ਜੀ,
ਇੱਕ ਉਹਦੀ ਡਾਇਰੀ ਲਿਖੀ, ਡਾਇਰੀ ਦੇ ਉੱਤੇ ਉਹਨੇ ਕੁਝ ਲਾਈਨਾਂ ਲਿਖੀਆਂ ਸੀਗੀਆਂ ਉਹ ਲਾਈਨਾਂ ਜਦੋਂ ਉਹਨੇ ਸੁਣਾਈਆਂ ਨਾ ਉੱਥੇ ਪੜ੍ਹ ਕੇ, ਕਿ ਉਹਨੇ ਆ ਲਿਖਿਆ ਕਿ ਮੈਂ ਫਲਾਣਾ ਸਿੰਘ ਤੇ ਮੇਰੇ ਪਿਤਾ ਦਾ ਨਾਮ ਇਹ, ਮੇਰੀ ਮਾਤਾ ਦਾ ਨਾਮ ਇਹ, ਮੈਂ ਪੰਜਾਬ ਤੋਂ ਬਾਹਰ ਆਉਣ ਵਾਸਤੇ ਆਇਆ ਸੀਗਾ ਤੇ ਰਸਤੇ 'ਚ ਮੈਂ ਵਿਛੜ ਗਿਆ ਆਪਣੇ ਕਾਫਲੇ ਨਾਲੋਂ, ਤੇ ਮੈਨੂੰ ਏਦਾਂ ਕਰਕੇ ਮੈਂ ਕਾਫੀ ਦਿਨ ਜੰਗਲ 'ਚ ਘੁੰਮਣ ਤੋਂ ਬਾਅਦ ਅੱਜ ਮੈਨੂੰ ਸੱਪ ਲੜ ਕੇ ਤੇ ਮੇਰੀ ਅੱਜ ਡੈਥ ਹੋਣ ਵਾਲੀ ਹੈ, ਤੇ ਮੈਂ ਆਖਰੀ ਅੰਤ ਵੇਲੇ ਕੁਝ ਲਫ਼ਜ਼ ਆਪਣੀ ਮਾਂ ਨੂੰ ਸੁਨੇਹਾ ਲਿਖਦਾ ਪਿਆ ਉੱਥੋਂ।
ਜੀ।
ਉਹ ਬੱਚੇ ਨੇ ਸੁਨੇਹਾ ਲਿਖਿਆ ਕਿ ਮਾਂ, ਮੈਂ ਤੇਰੇ ਦੁੱਧ ਦਾ ਕਰਜ਼ ਉਤਾਰ ਨਹੀਂ ਸਕਿਆ, ਮੈਂ ਆਪਣੇ ਪਿਓ ਦੇ ਵੀ ਇਕੱਲਾ ਇਕੱਲਾ ਮੈਂ ਪੁੱਤਰ ਸੀ ਤੁਹਾਡਾ, ਤੇ ਮੈਂ ਤੁਹਾਡਾ ਕਰਜ਼ ਨਹੀਂ ਉਤਾਰ ਸਕਿਆ, ਤੁਹਾਡੇ ਨਾਲ ਮੈਂ ਤੁਹਾਡੀ ਸੇਵਾ ਨਹੀਂ ਕਰ ਸਕਿਆ, ਪਰ ਮੈਂ ਚਾਹੁੰਦਾ ਕਿ ਜੇ ਕੋਈ ਮੇਰਾ ਅਗਲਾ ਜਨਮ ਹੋਵੇ ਤੇ ਮੈਂ ਅਗਲੇ ਜਨਮ ਵਿੱਚ ਵੀ ਤੁਹਾਡਾ ਪੁੱਤਰ ਬਣ ਕੇ ਆਵਾਂ ਤੇ ਤੁਹਾਡੇ ਕੋਲ ਹੀ ਰਹਿ ਕੇ ਪਰਦੇਸਾਂ 'ਚ ਧੱਕੇ ਨਾ ਖਾਣ ਵਾਸਤੇ ਨਿਕਲਾਂ ਤੇ ਤੁਹਾਡੇ ਕੋਲ ਰਹਿ ਕੇ ਤੁਹਾਡੀ ਮੈਂ ਜਿਹੜੀ ਉਹ ਸੇਵਾ ਕਰਨ ਦਾ ਮੈਨੂੰ ਮੌਕਾ ਮਿਲੇ। ਜੇ ਕੋਈ ਅਗਲਾ ਜਨਮ ਹੋਇਆ ਤੇ ਮੈਂ ਤੁਹਾਡੀ ਆ ਕੇ ਸੇਵਾ ਕਰਾਂਗਾ, ਇਸ ਵਾਰ ਦੀ ਮੈਂ ਮਾਫੀ ਚਾਹਾਂਗਾ। ਤੇ ਫਿਰ ਉਹ ਕਹਿੰਦਾ ਜਦੋਂ ਮੈਂ ਉਹਨੂੰ ਪੜ੍ਹ ਕੇ ਜਦੋਂ ਮੈਂ ਵਾਪਸ ਆਉਣ ਲੱਗਾ ਤੇ ਮੈਨੂੰ ਲੱਗਿਆ ਕਿ ਜਿਵੇਂ ਉਹ ਜਿਹੜਾ ਪਿੰਜਰ ਪਿਆ ਹੈ ਨਾ, ਉਹ ਪਿੰਜਰ ਨੇ ਫਿਰ ਆਵਾਜ਼ ਮਾਰੀ ਮੈਨੂੰ, ਮੈਨੂੰ ਆਖਣ ਲੱਗਾ ਕਿ ਮੈਨੂੰ ਉਹ ਪਿੰਜਰ ਆਖਦਾ ਪਿਆ, ਉਹ ਨੌਜਵਾਨ ਦਾ ਪਿੰਜਰ ਨੇ ਮਿੱਟੀ, ਕਹਿੰਦਾ ਯਾਰ ਮੇਰੀ ਮਿੱਟੀ ਲੈ ਜਾ ਮੇਰੇ ਪਿੰਜਰ ਦੇ ਥੱਲਿਓਂ ਕਿ ਮੇਰੀ ਮਾਂ ਤੱਕ ਪਹੁੰਚਾ ਦੀ ਇਹ ਮਿੱਟੀ, ਮੇਰੀ ਧਰਤੀ ਮਾਂ ਤੱਕ ਤੇ ਮੇਰੀ ਮਾਂ ਤੱਕ, ਕਿ ਮੈਂ ਤੇ ਉਹ ਮੇਰੀ ਮਾਂ ਇਸ ਮਿੱਟੀ ਨੂੰ ਮੱਥੇ ਨਾਲ ਲਾ ਕੇ ਸ਼ਾਇਦ ਉਹ ਮੈਨੂੰ ਮੇਰਾ ਇਸ ਮਿੱਟੀ ਵਿੱਚ ਮਿਲੇ ਦਾ ਮਹਿਸੂਸ ਕਰ ਸਕੇ ਮੇਰੀ ਮਾਂ।
ਜੀ
ਤੇ ਕਹਿੰਦਾ ਮੈਂ ਉਹ ਪੱਗ ਪਾੜੀ ਤੇ ਉਹ ਪੱਗ ਦੇ ਪਰਨੇ, ਪੱਗ ਦੇ ਟੋਟੇ ਵਿੱਚ ਮੈਂ ਉਹਦੀ ਮਿੱਟੀ ਇੱਕ ਮੈਂ ਜਿਹੜੀ ਉਹ ਨਾਲ ਲੈ ਕੇ ਆਇਆ, ਡਾਇਰੀ ਮੇਰੇ ਕੋਲ ਆ। ਤੇ ਉਹਨੇ ਮੈਨੂੰ ਕਿਹਾ ਕਿ ਤੁਹਾਡੇ ਪਿੰਡਾਂ ਦੇ ਲਾਗੇ ਸ਼ਾਇਦ ਉਹ ਪਿੰਡ ਆ ਜਿਹੜਾ ਜਿਸ ਪਿੰਡ ਦਾ ਉਹ ਬੱਚਾ ਸੀਗਾ। ਤੇ ਮੈਨੂੰ ਉਹ ਬੱਚਾ ਅਮਰੀਕਾ 'ਚ ਮਿਲਿਆ ਤੇ ਉਹ ਅਮਰੀਕਾ 'ਚ ਮੈਨੂੰ ਕਹਿ ਰਿਹਾ ਕਿ ਤੁਸੀਂ ਕੋਸ਼ਿਸ਼ ਕਰਿਓ ਇਸ ਮਿੱਟੀ ਨੂੰ ਉਹਦੀ ਮਾਂ ਤੱਕ ਪਹੁੰਚਾ ਦਿਓ।
ਜੀ,
ਤੇ ਮੈਂ ਇੱਕ ਉਹ ਸੁਨੇਹਾ ਜਿਹੜਾ ਆ ਕਿ ਆਪਣੇ ਉਹ ਬੱਚੇ ਦਾ ਸੁਨੇਹਾ ਜਿਹੜਾ ਆ ਉਹ ਮੈਂ ਇਸ ਕਹਾਣੀ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਏ ਕਿ ਨਾ ਅਸੀਂ ਆਪਣੇ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਅਸੀਂ ਜੰਗਲਾਂ ਵਿੱਚ, ਕੀਨੀਆ ਦੇ ਜੰਗਲਾਂ ਵਿੱਚ ਜਿਹੜੀਆਂ ਨੇ ਉਹ ਗਵਾਈਏ ਨਾ, ਤੇ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਹੀ ਰੱਖ ਕੇ, ਪੰਜਾਬ ਵਿੱਚ ਰੱਖ ਕੇ ਅਸੀਂ ਉਹਨਾਂ ਦੀਆਂ ਤਰੱਕੀਆਂ ਕਰੀਏ, ਉਹਨਾਂ ਨੂੰ ਹੱਸਦਿਆਂ ਵਸਦਿਆਂ ਦੇਖੀਏ, ਕਿਉਂਕਿ ਜੇ ਸਾਡੇ ਬੱਚੇ ਉੱਥੇ ਰਹਿਣਗੇ ਤੇ ਸਾਡਾ ਪੰਜਾਬ ਹੱਸਦਾ ਵਸਦਾ ਰਹੇਗਾ, ਨਹੀਂ ਤੇ ਇੱਥੇ ਆ ਗਏ ਤਾਂ ਗੁੰਮ ਜਾਣਾ, ਸਭ ਕੁਝ ਗੁੰਮ ਜਾਣਾ।
ਵਾਹਿਗੁਰੂ। ਜਾਂ ਇਹ ਤਾਂ ਅੱਛਾ, ਇਹ ਜਿਹੜੀ ਤੁਸੀਂ ਕਹਾਣੀ ਉਹ ਲਿਖੀ ਹੈਗੀ ਆ, ਕਰਮ ਸਿੰਘ ਵਾਲੀ, ਤੁਹਾਡੀ ਪਹਿਲੀ ਕਹਾਣੀ ਹੈ, ਉਹ ਵੀ ਬਿਲਕੁਲ ਮਿਲਦੀ ਜੁਲਦੀ ਹੈ, ਵੀ ਵਿਸ਼ਾ ਇਹੀ ਹੈ ਵੀ ਅਸੀਂ ਪ੍ਰਦੇਸ਼
ਹਾਂਜੀ ਹਾਂਜੀ, ਵਿਸ਼ਾ ਇਹੀ ਸਾਰੀਆਂ ਮੋਸਟਲੀ ਸਾਰੀਆਂ ਕਹਾਣੀਆਂ ਦਾ ਜਿਹੜਾ ਵਿਸ਼ਾ ਵੀਰ ਜੀ ਉਹ ਇਹੀ ਹੈ ਕਿ ਪਰਦੇਸ ਵਿੱਚ ਜਾ ਕੇ ਅਸੀਂ ਕੀ ਗਵਾਇਆ ਤੇ ਕੀ ਪਾਇਆ। ਜਿਹੜੀ ਅਗਲੀ ਕਹਾਣੀ ਹੈ ਸੇਹ ਦਾ ਤਕਲਾ, ਤੁਸੀਂ ਉਹਦੇ ਚ ਝਾਤ ਮਾਰੋਗੇ ਨਾ ਤੇ ਉਹਦੇ ਵਿੱਚ ਵੀ ਸਿਮਿਲਰ ਚੀਜ਼ ਹੀ ਹੈ ਕਿ ਬੰਦਾ ਬਾਹਰੋਂ ਆਇਆ ਤੇ ਉਹ ਆ ਕੇ ਜਦੋਂ ਪੰਜਾਬ ਦੇ ਆਪਣੇ ਪਿੰਡ ਦੇ ਹਾਲਾਤ ਦੇਖਦਾ ਹੈ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਹੈ ਹੀ ਨਹੀਂ।
ਜੀ ਜੀ।
ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਗ੍ਰੰਥੀ ਸਿੰਘ ਆ ਉਹ ਸਮਝਾ ਰਿਹਾ ਕਿ ਦੱਸ ਰਿਹਾ, ਕਹਿੰਦਾ ਯਾਰ ਇੱਥੇ ਤਾਂ 5 ਬੰਦੇ ਵੀ ਨਹੀਂ ਆਉਂਦੇ ਆ, ਸੰਗਰਾਂਦ ਵਾਲੇ ਦਿਨ ਨਹੀਂ ਆਉਂਦੇ, ਅੱਗੇ ਪਿੱਛੇ ਤਾਂ ਕਿਸੇ ਨੇ ਆਉਣਾ ਨਹੀਂ ਹੈਗਾ। ਤੇ ਉਹ ਜਿਹੜੇ ਦੁਖਾਂਤ ਆ, ਜਿਹੜਾ ਸਾਡੇ ਪੰਜਾਬ ਦਾ ਦੁਖਾਂਤ ਆ, ਉਹੀ ਵੀਰ ਜੀ ਮੈਂ ਕੋਸ਼ਿਸ਼ ਕੀਤੀ ਹੈ ਇਹਨਾਂ ਕਹਾਣੀਆਂ ਵਿੱਚ ਕਹਿਣ ਦੀ ਕਿ ਅਸੀਂ ਬਾਹਰ ਆ ਕੇ ਕੁਛ ਗਵਾ ਰਹੇ ਹਾਂ, ਅਸੀਂ ਕੁਛ ਪਾਇਆ ਕਿ ਗਵਾਇਆ।
ਤੁਸੀਂ
ਤੇ ਮੈਨੂੰ ਲੱਗਦਾ ਅਸੀਂ ਆਪਣੇ ਹੱਥੋਂ ਆਪਣਾ ਵਿਰਸਾ, ਆਪਣਾ ਪੰਜਾਬ, ਆਪਣੀ ਮਾਂ ਬੋਲੀ, ਆਪਣੀ ਧਰਤੀ ਨੂੰ, ਅਸੀਂ ਸਾਰੀ ਚੀਜ਼ ਨੂੰ ਇਸ ਕੁਝ ਛਿੱਲੜਾਂ ਕਰਕੇ, ਕੁਝ ਘਰਾਂ ਕਰਕੇ, ਘਰ ਵੀ ਇਹ ਸਾਡੇ ਨਹੀਂ ਹੈਗੇ ਜਿੰਨਾ ਘਰਾਂ 'ਚ ਅਸੀਂ ਰਹਿ ਰਹੇ ਹਾਂ, ਇਹ ਘਰ ਸਾਡੇ ਥੋੜਾ ਨੇ, ਇਹ ਤਾਂ ਇਸੇ ਧਰਤੀ ਤੇ ਰਹਿ ਜਾਣੇ ਆ, ਅਸੀਂ ਚਲੇ ਜਾਣਾ, ਅੱਗੇ ਬੱਚੇ ਆਏ ਨੇ, ਬੱਚਿਆਂ ਤੋਂ ਬੱਚੇ, ਇਹਨਾਂ ਨੂੰ ਗੋਰਿਆਂ ਨੂੰ ਵੀ ਪਤਾ ਹੈ ਕਿ ਇਹਨਾਂ ਨੂੰ ਚਾਰ ਕੁ ਦਿਨ ਰਹਿਣ ਬਸੇਰਿਆਂ 'ਚ ਰਹਿਣ ਦੇ ਨੇ, ਇਹਨਾਂ ਨੇ ਜਹਾਜ਼ ਜੂ ਵੜਦਾ, ਮੁੜ ਕੇ ਫੇਰ ਇੱਥੇ ਹੀ ਰਹਿ ਜਾਣਾ ਸਾਰਾ ਕੁਝ, ਪੈਸਾ ਵੀ, ਘਰ ਵੀ, ਤੇ ਬੱਚੇ ਸਾਡੇ ਗੋਰੇ ਬਣ ਜਾਣੇ। ਅਸੀਂ ਆਪਣੇ ਬੱਚੇ ਸਾਂਭ ਲਾਂਗੇ, ਸਾਡੇ ਗਾਂਹ ਬੱਚਿਆਂ ਦੇ ਬੱਚੇ ਕਿੱਥੋਂ ਸਾਂਭੇ ਜਾਣੇ ਆ।
ਅੱਛਾ, ਇਹ ਦੱਸੋ ਵੀ ਮਕਸਦ ਕੀ ਹੈ ਪਿੱਛੇ, ਜਿਹੜੇ ਤੁਸੀਂ ਇੰਨੇ ਬਹੁਤ ਵਧੀਆ ਤੁਹਾਡੀਆਂ ਲੇਖਣੀ ਬੜੀ ਬਾਕਮਾਲ ਹੈ ਤੇ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਲਿਖ ਰਹੇ ਹੋ ਜੋ ਸਾਡੇ ਭਾਈਚਾਰੇ ਨਾਲ ਵਾਪਰ ਰਿਹਾ, ਇਹ ਹੈ ਬਿਲਕੁਲ ਇੱਕ ਦੁਖਦਾਈ ਹੈ ਪਰ ਹੈ ਸੱਚਾਈ ਪੱਖ। ਤੁਸੀਂ ਇਹ ਸਾਰੇ ਵਰਤਾਰੇ ਦੇ ਰਾਹੀਂ, ਇਹਨਾਂ ਲੇਖਣੀ ਦੇ ਰਾਹੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਇਹ ਤਾਂ ਦੇਣ ਦੇ ਮੈਂ ਸੋਚਦਾ ਕਿ ਮੈਂ ਬਹੁਤ ਛੋਟਾ ਵਾਂ ਕਿ ਨਹੀਂ ਮੈਸੇਜ ਕੀ ਦੇਣਾ, ਪਰ ਮੈਂ ਚਾਹੁੰਦਾ ਕਿ ਲੋਕਾਂ 'ਚ ਇੱਕ ਗੱਲ ਜਾਵੇ ਕਿ ਅਸੀਂ ਇਹ ਜਿਹੜੀ ਹਵਾ ਚੱਲੀ ਹੋਈ ਹੈ ਕਿ ਹਰ ਬੱਚਾ ਪਾਸਪੋਰਟ ਲੈ ਕੇ ਆਈਲੈਟਸ ਵਾਲੀ ਦੁਕਾਨ ਤੇ ਖੜਾ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਨੂੰ ਚਲੇ ਜਾਵਾਂ। ਜੇ ਸਾਡੇ ਪਿੰਡ ਖਾਲੀ ਹੋ ਗਏ, ਜੇ ਸਾਡਾ ਮਤਲਬ ਕਿ ਸਾਡੇ ਘਰ ਖਾਲੀ ਹੋ ਗਏ, ਪਿੰਡ ਖਾਲੀ ਹੋ ਗਏ, ਉਹਨਾਂ ਵਿੱਚ ਜਿਹੜੀ ਤੁਸੀਂ ਇਹ ਰਾਮੂ ਵਾਲੀ ਕਹਾਣੀ ਹੈ, ਉਹ ਕਹਾਣੀ ਅਸਲ 'ਚ ਵਿਚਰਨ ਲੱਗ ਪੈਣੀ ਹੈ।
ਬਿਲਕੁਲ ਨਹੀਂ ਹੋਏਗੀ ਵੀ ਮਾਲਕ ਰਾਮੂ ਤੋਂ ਰਾਮ ਸਿੰਘ ਬਣ ਗਏ ਤੇ ਜਿਹੜੇ ਇੰਗਲੈਂਡ ਜਾ ਕੇ ਵੱਸਦਾ ਹੈਗਾ ਸੰਦੀਪ ਸਿੰਘ, ਉਹਨੂੰ ਵਾਪਸ ਆਪਣੇ ਪ੍ਰਦੇਸ਼ ਪੰਜਾਬ ਵਿੱਚ ਆ ਕੇ ਨੌਕਰੀ ਉਸੇ ਰਾਮੂ ਕੋਲ ਕਰਨੀ ਪੈਣੀ ਹੈ।
ਰਾਮੂ ਤੋਂ ਰਾਮ ਸਿੰਘ ਬਣਨ ਲੱਗ ਪੈਣੀ ਹੈ। ਹਾਂ, ਉਸੇ ਰਾਮੂ ਕੋਲ ਕਰਨੀ ਪੈਣੀ ਹੈ। ਇਹ ਹਕੀਕਤ ਹੈ। ਬਹੁਤ ਸਾਰੇ ਤੁਸੀਂ ਝਾਤੀ ਮਾਰ ਕੇ ਜਾ ਕੇ ਵੇਖੋ, ਅੱਜ ਮੇਰੇ ਘਰੇ ਉੱਥੇ ਇੰਡੀਆ ਮੁੰਡੇ ਕੰਮ ਕਰਨ ਡਏ ਨੇ, ਉਹ ਸਾਰੇ ਦੇ ਸਾਰੇ ਬਿਹਾਰੀ ਹੈ ਔਰ ਵਧੀਆ ਕੰਮ ਕਰਨ ਡਏ, ਅਗਲੇ ਪੈਸੇ ਮੰਗਦੇ ਠੋਕ ਕੇ, ਸਾਡੇ ਮੁੰਡੇ ਕੰਮ ਹੀ ਨਹੀਂ ਕਰਦੇ।
ਇਹ ਸਾਰੇ ਵਰਤਾਰੇ ਲਈ ਜ਼ਿੰਮੇਵਾਰ ਇਕੱਲੇ ਜਿਹੜੇ ਬੱਚੇ ਚਾਹੁੰਦੇ ਅਸੀਂ ਬਾਹਰ ਜਾ ਕੇ ਵਸੀਏ ਉਹਨਾਂ ਦੇ ਮਾਪਿਓ ਜਾਂ ਕਿਸੇ ਪਾਸੇ ਸਰਕਾਰ ਦਾ ਵੀ ਕੋਈ ਦੋਸ਼ ਹੈ?
ਬਹੁਤ ਵੱਡਾ ਦੋਸ਼ ਜਿਹੜਾ ਆ ਉਹ ਸਰਕਾਰਾਂ ਦਾ ਹੈ ਸਰ। ਮੈਨੂੰ ਤਾਂ ਲੱਗਦਾ ਇਹ ਪਲਾਨ ਕਰਕੇ ਘੱਟੋ ਘੱਟ ਕੋਈ 50-60 ਸਾਲ ਪਹਿਲਾਂ ਇਹ ਜਿਹੜੀ ਇਹਦੀ ਸਕ੍ਰਿਪਟ ਲਿਖੀ ਗਈ ਹੈ ਕਿ ਪੰਜਾਬ ਨੂੰ ਕਿਵੇਂ ਕਿਵੇਂ ਅਸੀਂ ਜਿਹੜਾ ਆ ਅਸੀਂ ਇਹਦੇ ਤੇ ਅਟੈਕ ਕਰਨਾ ਆ। ਉਹ ਕਦੇ ਨਸ਼ਿਆਂ ਦੇ ਨਾਲ ਸੀ, ਕਦੇ ਗੋਲੀਆਂ ਨਾਲ ਸੀ, ਕਦੇ ਕਿਸੇ ਹੋਰ ਮੈਟਰ ਦੇ ਨਾਲ ਜਿਹੜਾ ਆ ਇਸ ਨੂੰ ਅਟੈਕ ਕੀਤਾ ਗਿਆ। ਇਹ ਵੀ ਇੱਕ ਬਹੁਤ ਵੱਡਾ ਜਿਹੜਾ ਦੁਖਾਂਤ ਜਿਹੜਾ ਇਸ ਵੇਲੇ ਪੰਜਾਬ ਖਾਲੀ ਕਰ ਰਿਹਾ, ਆਪਣੇ ਆਪ ਨੂੰ ਬਾਹਰ ਲੈ ਕੇ ਜਾ ਰਹੇ ਨੇ ਬੱਚੇ। ਇਹ ਵੀ ਸ਼ਾਇਦ ਉਸੇ ਹੀ ਇੱਕ ਕੜੀ ਦਾ, ਮਤਲਬ ਕਿ ਕੜੀ ਹੈ ਉਸੇ ਮਾਲਾ ਦੀ।
ਬਿਲਕੁਲ ਜੀ।
ਸਰਕਾਰਾਂ ਦਾ ਬਹੁਤ ਵੱਡਾ ਹੱਥ ਹੈ। ਸਰਕਾਰਾਂ ਜੇ ਚਾਹਣ ਤਾਂ ਆਪਣੇ ਯੂਥ ਨੂੰ ਪਤਾ ਹੋਵੇ ਜਦੋਂ ਸਰਕਾਰਾਂ ਨੂੰ ਕਿ ਸਾਡਾ ਯੂਥ ਜਿਹੜਾ ਡਰੇਨ ਹੋ ਰਿਹਾ, ਸਾਡੀ ਜਿਹੜੀ ਤਾਕਤ ਆ ਉਹ ਡਰੇਨ ਹੋ ਰਹੀ ਹੈ, ਤੇ ਸਰਕਾਰਾਂ ਉਹਨਾਂ ਦੇ ਉੱਤੇ ਕੰਮ ਕਰਕੇ ਉਹਨਾਂ ਨੂੰ ਆਪਣੇ ਕੋਲ ਰੱਖਣ ਦੀ ਕੋਸ਼ਿਸ਼ ਕਰ ਸਕਦੀਆਂ ਨੇ। ਤੇ ਜੇ ਉਹਨਾਂ ਨੂੰ ਆਪਣੇ ਕੋਲ ਰੱਖਣ ਦੀ ਕੋਸ਼ਿਸ਼ ਨਹੀਂ, ਮਾਹੌਲ ਹੀ ਇਦਾਂ ਦਾ ਕ੍ਰੀਏਟ ਕਰ ਦਿੱਤਾ ਗਿਆ ਹੈ ਸਾਡੇ ਪੰਜਾਬ ਵਿੱਚ ਕਿ ਸਾਡੇ ਜਿਹੜੇ ਬੱਚੇ ਨੇ ਉਹ ਮਾਂ ਪਿਓ ਵੀ ਚਾਹੁੰਦੇ ਨੇ ਕਿ ਕਿਸੇ ਤਰੀਕੇ ਨਾਲ ਸਾਡਾ ਬੱਚਾ ਜਿਹੜਾ ਬਾਹਰ ਚਲਾ ਜਾਏ,
ਸੇਫ ਜ਼ੋਨ 'ਚ ਚੱਲ ਜਾਣ।
ਇੱਥੇ ਦੀ ਦਲਦਲ ਵਿੱਚ ਖੁੱਭ ਕੇ ਮਰਨ ਨਾਲੋਂ ਸਾਡਾ ਬੱਚਾ ਬਾਹਰ ਜਾ ਕੇ ਉੱਥੇ 4 ਦਿਨ ਜ਼ਿੰਦਗੀ ਦੇ ਜਿਉ ਲਏ ਤੇ ਇੱਥੇ ਨਸ਼ਿਆਂ ਦੀ ਦਲਦਲ ਵਿੱਚ ਪੈ ਕੇ ਮਰਨ ਨਾਲੋਂ ਚੰਗਾ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਆਪਣੇ ਬਿਜੀ ਸਕੇਜੂਲ ਵਿੱਚੋਂ ਸਮਾਂ ਕੱਢਿਆ। ਤੁਹਾਡੀ ਲੇਖਣੀ ਨੂੰ ਅਸੀਂ ਸਲੂਟ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਇਸੇ ਤਰ੍ਹਾਂ ਤੁਸੀਂ ਦੇਸ਼, ਕੌਮ, ਪੰਥ ਦੀ ਸੇਵਾ ਕਰ ਸਕੋ ਆਪਣੀ ਲੇਖਣੀ ਦੇ ਰਾਹੀਂ। ਕੁਝ ਦੋ ਸ਼ਬਦ ਹੋਰ ਕਹਿਣਾ ਚਾਹੋ?
ਅੱਛਾ, ਮੈਂ ਸਿਰਫ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਸਾਡੀ ਜਿਹੜੀ ਬੁੱਕ ਹੈ ਇੰਟਰਨੈਟ ਦੇ ਉੱਤੇ ਅਵੇਲੇਬਲ ਹੈਗੀ ਹੈ। 5 ਕਹਾਣੀਆਂ ਨੇ ਇਹਦੇ ਵਿੱਚ, ਜਿਹੜੀਆਂ ਪੰਜੇ ਦੀਆਂ ਪੰਜੇ ਕਹਾਣੀਆਂ ਤੁਹਾਨੂੰ ਟੱਚ ਕਰਨਗੀਆਂ। ਤੁਹਾਨੂੰ ਇੱਕ ਕਹਾਣੀ ਪੜ੍ਹੋਗੇ, ਦੂਸਰੀ ਕਹਾਣੀ ਪੜ੍ਹਨ ਨੂੰ ਦਿਲ ਕਰੇਗਾ। ਇਹ ਕੋਸ਼ਿਸ਼ ਕਰਕੇ ਕੁਦਰਤ ਨੇ ਮੇਰੇ ਕੋਲ ਲਿਖਵਾਈਆਂ ਨੇ। ਮੈਂ ਖੁਦ ਤਾਂ ਕਹਾਣੀ ਲੇਖਕ ਨਹੀਂ ਆ, ਬਿਲਕੁਲ ਛੋਟਾ ਜਿਹਾ ਬੰਦਾ, ਤੇ ਮੈਂ ਚਾਹਾਂਗਾ ਕਿ ਤੁਸੀਂ ਜਿੰਨੇ ਵੀ ਮੇਰੇ ਵੀਰ ਜਿਹੜੇ ਤੁਹਾਡੇ ਸਰੋਤੇ ਨੇ, ਤੁਹਾਡੇ ਪ੍ਰੋਗਰਾਮ ਨੂੰ ਦੇਖਦੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਖੈਰਾਬਾਦੀ ਕਹਾਣੀਆਂ Kulwant singh Khairabadi ਕਰਕੇ ਜਦੋਂ ਤੁਸੀਂ ਇਸ ਨੂੰ ਟਾਈਪ ਕਰੋਗੇ ਤੇ ਇਹ ਗੂਗਲ ਦੇ ਉੱਤੇ ਤੁਹਾਨੂੰ ਜਿਹੜੀਆਂ ਕਹਾਣੀਆਂ ਮਿਲ ਜਾਣਗੀਆਂ। ਇਹਨਾਂ ਨੂੰ ਜ਼ਰੂਰ ਵੇਖੋ, ਇੱਕ ਵਾਰੀ ਜ਼ਰੂਰ ਪੜ੍ਹੋ। ਪੰਜਾਬ ਦੇ ਦਰਦਾਂ ਨਾਲ ਭਰੀਆਂ ਹੋਈ, ਪੰਜਾਬ ਦੇ ਜਿਹੜੇ ਦੁੱਖ ਨੇ, ਜਿਹੜੇ ਦੁੱਖ ਸਾਨੂੰ ਕਈ ਵਾਰੀ ਮਹਿਸੂਸ ਨਹੀਂ ਕਰਦੇ ਅਸੀਂ ਇੱਥੇ ਬੈਠੇ, ਉਹਨਾਂ ਦੁੱਖਾਂ ਨੂੰ ਸਾਨੂੰ ਸਾਡੀਆਂ ਉਹਨਾਂ ਦੁੱਖਾਂ ਵੱਲ ਸਾਡੀ ਝਾਤ ਮਰਾਣਗੀਆਂ ਔਰ ਇਹਨਾਂ ਨੂੰ ਇਹ ਜਿਹੜੀਆਂ ਕਹਾਣੀਆਂ ਤੁਹਾਨੂੰ ਵਧੀਆ ਲੱਗਣਗੀਆਂ।
ਬਿਲਕੁਲ ਜੀ, ਅਸੀਂ ਵੀ ਉਮੀਦ ਕਰਦੇ ਹਾਂ ਵੀ ਤੁਹਾਡੀਆਂ ਜਿਹੜੀਆਂ ਇਹ ਕਵਿਤਾਵਾਂ, ਤੁਹਾਡੀਆਂ ਇਹ ਕਹਾਣੀਆਂ ਦਾ ਜਿਹੜਾ ਤੁਸੀਂ ਆਪਣਾ ਰਾਹ ਖੋਲ੍ਹਿਆ ਹੈਗਾ, ਇਹ ਸਾਡੇ ਨੌਜਵਾਨੀ ਨੂੰ ਸਹੀ ਦਿਸ਼ਾ ਵੱਲ ਲਿਜਾਣ ਲਈ ਇੱਕ ਬਹੁਤ ਵਧੀਆ ਉਪਰਾਲਾ ਹੋਣਗੀਆਂ।
ਹਾਂ, ਕੋਸ਼ਿਸ਼ ਇਹੀ ਹੈ ਵੀਰ ਜੀ ਕਿ ਮੈਂ ਇਹਨਾਂ ਕਹਾਣੀਆਂ ਦੇ ਰਾਹੀਂ ਇੱਕ ਆਵਾਜ਼ ਮਾਰ ਸਕਾਂ, ਲੋਕਾਂ ਤੱਕ ਇੱਕ ਗੱਲ ਪਹੁੰਚਾ ਸਕਾਂ ਕਿ ਜਿਹੜਾ ਰੋਟੀ ਤਾਂ ਹਰ ਜਗ੍ਹਾ ਤੇ ਅਸੀਂ ਉਹੀ ਖਾਣੀ ਹੈ, ਦੋ ਰੋਟੀਆਂ ਹੀ ਖਾਣੀਆਂ ਨੇ, ਤੇ ਬਾਹਰ ਅਸੀਂ ਕਿਹੜਾ ਬੈਠ ਕੇ ਇੱਥੇ ਮਤਲਬ ਕਿ ਸੋਨੇ ਦੀ ਥਾਲੀ 'ਚ ਰੋਟੀ ਖਾਣੀ ਆ, ਰੋਟੀ ਉਹੀ ਪਲੇਟ 'ਚ ਪੈਣੀ ਹੈ ਉੱਥੇ ਵੀ ਤੇ ਇੱਥੇ ਵੀ, ਤੇ ਮਿਲਦੀਆਂ ਦੋ ਹੀ ਹੈ। ਜੇ ਕਿਸਮਤ 'ਚ ਦੋ ਲਿਖੀਆਂ ਨੇ ਤੇ ਉਹ ਇੰਡੀਆ 'ਚ ਬੈਠ ਕੇ ਵੀ ਦੋ ਹੀ ਮਿਲ ਜਾਣੀਆਂ, ਇੱਥੇ ਬੈਠ ਕੇ ਵੀ ਦੋ ਹੀ ਮਿਲਣੀਆਂ ਨੇ। ਔਰ ਠੀਕ ਆ, ਜਿੰਨਾ ਕੋਲ ਜ਼ਮੀਨ ਘੱਟ ਸੀ ਉਹਨਾਂ ਨੇ ਆਵਾਜ਼ ਮਾਰ, ਉਹਨਾਂ ਨੇ ਬਾਹਰ ਪੈਰ ਪੱਟਿਆ, ਉਹ ਬਹੁਤ ਵਧੀਆ ਗੱਲ ਆ। ਜਿੰਨਾ ਕੋਲ 100-100 ਕਿੱਲਾ ਜ਼ਮੀਨ ਹੈ, ਜਿਹੜੇ ਚੰਗੇ ਤਗੜੇ ਆਪਣੇ ਆਪ ਨੂੰ ਸਰਦਾਰ ਅਖਵਾਉਣ ਵਾਲੇ ਲੋਕ ਨੇ, ਉਹਨਾਂ ਨੇ ਵੀ ਆਪਣਾ ਬਾਹਰ ਵੱਲ ਪੈਰ ਪੱਟਿਆ, ਉਹ ਗਲਤ ਹੈ। ਉਹਨੂੰ ਅਸੀਂ ਆਪਣੀਆਂ ਜ਼ਮੀਨਾਂ ਬਚਾ ਲਈਏ, ਆਪਣੇ ਘਰ ਬਚਾ ਲਈਏ, ਆਪਣੀ ਜਵਾਨੀ ਬਚਾ ਲਈਏ, ਉੱਥੇ ਵੀ ਰਹਿ ਕੇ ਅਸੀਂ, ਜੇ ਅਸੀਂ ਉੱਥੇ ਦੇ ਨਾ ਰਹੇ ਤੇ ਫਿਰ ਅਸੀਂ ਕਿਸੇ ਜਗ੍ਹਾ ਦੇ ਵੀ ਨਹੀਂ ਰਹਿਣਾ। ਇੱਕ ਦਿਨ ਸਾਡੇ ਹੱਥੋਂ ਪੰਜਾਬ ਵੀ ਖੁੱਲ ਜਾਣਾ ਤੇ ਕੈਨੇਡਾ, ਅਮਰੀਕਾ, ਇੰਗਲੈਂਡ ਸਭ ਕੁਝ, ਨਿਊਜ਼ੀਲੈਂਡ ਸਭ ਖੁੱਸ ਜਾਣਾ।
ਆਪਣੀਆਂ ਜੜ੍ਹਾਂ ਨਾਲ। ਬਹੁਤ ਧੰਨਵਾਦ ਤੁਹਾਡਾ ਜੀ।
Thank you ਵੀਰ ਜੀ, ਆਪ ਜੀ ਦਾ, ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਨਿਮਾਣੇ ਜਿਹੇ ਨੂੰ ਆਪਣੇ ਚੈਨਲ ਤੇ ਸਮਾਂ ਦਿੱਤਾ ਤੇ ਕੋਸ਼ਿਸ਼ ਕਰਾਂਗੇ ਜਦੋਂ ਅਗਲੀ ਕੋਈ ਅਸੀਂ ਬੁੱਕ ਆਏਗੀ ਤੇ ਫਿਰ ਆਪ ਜੀ ਦੇ ਦਰਸ਼ਨ ਕਰਾਂਗੇ।
ਜ਼ਰੂਰ ਕਰਾਂਗੇ ਦਰਸ਼ਨ ਆਪ ਦੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।